ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੋਟ ਫਤੂਹੀ ਦੇ ਵਿੱਚ ਤੀਆਂ ਦਾ ਤਿਉਹਾਰ ਵਾ। ਇੱਥੇ ਪੁਰਾਣੀ ਵਿਰਾਸਤ ਨਾਲ ਜੁੜਿਆ ਸਮਾਨ ਪਿਆ। ਆਓ, ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਨੂੰ ਪਤਾ ਹੀ ਨਹੀਂ ਇਹ ਕਿਹੜੀਆਂ ਚੀਜ਼ਾਂ ਪਈਆਂ, ਉਹਨਾਂ ਦੇ ਤੁਹਾਨੂੰ ਅੱਜ ਦਿਖਾਉਂਦੇ ਆ। ਮੈਂ ਕੈਮਰਾ ਨੂੰ ਕਹਿੰਦਾ ਦਿਖਾਓ ਜੀ। ਇਹ ਤਾਂ ਪੁਰਾਣੀ ਮਸ਼ੀਨ ਆ। ਇਹ ਜਦੋਂ ਪਿੰਡਾਂ 'ਚ ਵਿਆਹ ਸ਼ਾਦੀ ਹੁੰਦੀ ਸੀ ਤੇ ਇਹ ਰਿਕਾਰਡਾਂ ਵਾਲੀ ਮਸ਼ੀਨ ਆ, ਇਹਨੂੰ ਰਿਕਾਰਡਾਂ ਵਾਲੀ ਮਸ਼ੀਨ ਕਹਿੰਦੇ ਸੀ। ਇਹ ਨਵਾਂ ਜਿਹੜਾ ਆ ਕੇ ਆ, ਇਹ ਫੱਟੀ ਪਈ ਆ, ਇਹ ਤੇ ਅਸੀਂ ਊੜਾ ਆੜਾ ਲਿਖਦੇ ਰਹੇ ਸੀ। ਆਹ ਸਾਡੇ ਬੀਬੀਆਂ ਭੈਣਾਂ ਜਿਹੜਾ ਚਰਖਾ ਕੱਤਦੀਆਂ ਹੁੰਦੀਆਂ ਸੀਗੀਆਂ, ਇਹ ਪਿਆ। ਆਹ ਮਧਾਣੀ, ਇਹ ਵੀ ਲੋਪ ਹੁੰਦੀ ਰਹੀ, ਚਰਖੀ ਮਧਾਣੀ, ਉਹ ਪੀੜ੍ਹੀ ਪਈ ਆ। ਹਾਂਜੀ, ਇਹਨੂੰ ਟੇਰਨਾ ਕਹਿੰਦੇ ਆ। ਇਹ ਸਾਡੇ ਸਕੂਲ 'ਚ ਕੰਮ ਆਉਂਦੀ ਹੁੰਦੀ ਸੀ ਸਲੇਟ, ਜਿਹਦੇ ਉੱਤੇ ਲਿਖਦੇ ਸੀ। ਇਹ ਪੁਰਾਣੇ ਮਾਡਲ ਦਾ ਸਟੋਪ ਪਿਆ ਵਾ। ਇਹ ਪਹਿਲਾਂ ਜਦੋਂ ਬੀਬੀਆਂ ਨਵੀਆਂ ਨਵੀਆਂ ਵਿਆਹੀਆਂ ਆਉਂਦੀਆਂ ਹੁੰਦੀਆਂ, ਇਹ ਪਰਸ ਇਹ ਕੱਛ ਦੇ ਵਿੱਚ ਪਾਉਂਦੇ ਆ, ਬਿੰਨੇ ਇੱਦਾਂ ਦੇ ਹੁੰਦੇ। ਟੈਲੀਫੋਨ ਆਹ ਹੁੰਦਾ ਸੀ, ਇਹ ਜਦੋਂ ਜਿਹੜਾ ਨਵਾਂ ਆਇਆ ਸੀਗਾ। ਤੇ ਆਹ ਹੀ ਪਹਿਲਾਂ ਟੈਕਸਲਾ ਹੁੰਦੀ ਸਰਬ ਸਾਂਝੀ ਗੁਰਬਾਣੀ। ਇਹ ਰੀਲ ਦਾ ਸਿਸਟਮ ਇਹ ਤੇ ਚੱਲ ਪਿਆ। ਇੱਕ ਆਹ ਟੱਲ ਜਿਹਾ ਪਿਆ ਵਾ, ਇਹ ਪਸ਼ੂਆਂ ਦੇ ਗਲ ਵਿੱਚ ਪਾਉਂਦੇ ਸੀ ਵੀ ਪਤਾ ਲੱਗਦਾ ਸੀਗਾ ਕਿ ਸਾਡੀ ਮੱਝ ਆ ਕਿੱਧਰ ਨੂੰ ਗਈ ਆ। ਇਹ ਮੇਰਾ ਖਿਆਲ ਮਹਿੰਦੀ ਦੇ ਡਿਜ਼ਾਈਨ ਪਏ ਆ। ਤਾਂ ਇਹ ਝਾਮਾ ਵੀ ਇਹਨੂੰ ਕਹਿ ਸਕਦੇ ਹਾਂ ਅਸੀਂ, ਤਾਂ ਇਹਨੂੰ ਗਰਮਾਲਾ ਵੀ ਕਹਿ ਸਕਦੇ ਮਿਸਤਰੀਆਂ ਦਾ। ਆਹ ਛਾਪਾ ਪਿਆ, ਇਹ ਪਕੌੜੇ ਕੱਢਣ ਵਾਲੀ ਆ, ਝਰਨੀ ਪਈ ਆ। ਇਹ ਵੀ ਸਟੋਪ ਆ ਪੁਰਾਣੇ ਜ਼ਮਾਨੇ ਦਾ। ਹਾਂਜੀ, ਇਹ ਸਾਗ ਘੋਟਦੇ ਹੁੰਦੇ ਸੀ ਇਹਨੂੰ। ਸਾਗ ਅਸੀਂ ਜਦੋਂ ਖਾਂਦੇ ਪੀਂਦੇ ਸਾਗ ਉਹ ਆ। ਇਹ ਦਰੀਆਂ ਬੁਣਨ ਵਾਲੀ ਆ। ਇਹ ਜਦੋਂ ਕਾਰੀਗਰ ਖੱਦਰ ਬੁਣਦਾ ਸਾ, ਇਹਨੂੰ ਹੁਣ ਮੈਨੂੰ ਵੀ ਚੇਤਾ ਭੁੱਲ ਗਿਆ ਇਹਨੂੰ ਕੀ ਕਹਿੰਦੇ ਆ। ਆਹ ਬੇੜਾ ਵੱਟਣ ਵਾਲੀ ਆ, ਆਹ ਪ੍ਰੈਸ ਵਾ, ਇਹ ਕੋਲਿਆਂ ਵਾਲੀ ਪ੍ਰੈਸ ਆ। ਇਹ ਸਪੀਕਰ ਆ। ਆਹ ਇਹਨੂੰ ਕੁੰਡਾ ਕਹਿੰਦੇ ਆ। ਜਦੋਂ ਖੂਹ ਦੇ ਵਿੱਚ ਬਾਲਟੀ ਡਿੱਗ ਪੈਂਦੀ ਸੀ ਤੇ ਇਹਦੇ ਕੁੰਡੇ ਨਾਲ ਕੱਢੀ ਜਾਂਦੀ ਆ। ਆਹ ਸੇਵੀਆਂ ਵੱਟਣ ਵਾਲੀ ਮਸ਼ੀਨ ਵਾ। ਇਹ ਵੱਟੇ ਆ ਗਏ ਜੀ, ਇਹ ਪੁਰਾਣੇ ਜ਼ਮਾਨੇ ਦੇ ਵੱਟੇ ਆ। ਆਹ ਫਿਰ ਜਦੋਂ ਕੋਈ ਅਪਰਾਧ ਕਰਦਾ ਸੀ, ਉਹਨੂੰ ਇੱਕ ਕੜੀ ਪੁਲਿਸ ਇਹ ਲਾਉਂਦੀ ਸੀ। ਹਾਂਜੀ, ਇਹ ਪੁਰਾਣਾ ਸਿਸਟਮ ਆ। ਇਹ ਗਾਗਰ ਆ, ਇਹਨੂੰ ਟੂਟੀ ਲਾਤੀ ਆ। ਹਾਂਜੀ, ਇਹ ਨਾ ਬਾਣ ਬੂਣ ਇਕੱਠਾ ਕਰਨ ਵਾਲੀ ਆ ਮਸ਼ੀਨ। ਹਾਂਜੀ, ਆਹ ਦਾਤੀ ਇਹ ਤੇ ਲਾਤੀ ਆ, ਇਹ ਸਾਗ ਚੀਰਨ ਵਾਲੀ। ਆਹ ਬਿਜਲੀ ਦੇ ਸੁੱਚ ਆ, ਇਹ ਖਰਾਬ ਨਹੀਂ ਹੁੰਦੇ ਸੀ, ਕੁਛ ਨਹੀਂ ਹੁੰਦੇ ਸੀ। ਹੁਣ ਇਹਨੂੰ ਤੇ ਟੌਰ ਦੇ ਕੰਮ ਆ ਗਏ, ਚਿੱਟੀਆਂ ਸੁੱਚ ਆ ਗਈਆਂ। ਇਹ ਪਹਿਲਾਂ ਜੋ ਬਿਜਲੀ ਆਈ ਆ ਲਗਭਗ 77-78 ਦੇ ਵਿੱਚ, ਇੱਥੇ ਸਾਡੇ ਪਿੰਡਾਂ ਦੇ ਵਿੱਚ ਇਹੀ ਦੂਜੀ ਕਰਦੇ ਹੁੰਦੇ ਸੀ। ਇਹ ਸੁੱਚਾਂ ਸਾਰਿਆਂ ਦੇ ਹੁੰਦੀਆਂ ਸੀ। ਹੁਣ ਟੌਰ ਦੀ ਗੱਲ ਆ ਗਈ ਜੀ। ਆਹ ਬੂਰ ਵਾਲੀ ਗੀਠੀ ਆ ਗਈ ਆ। ਇਹ ਆਹ ਮਝੋਲਾ ਆ ਗਿਆ, ਕਾਂਡੀਆਂ ਇਦਾਂ ਦੀਆਂ ਹੁੰਦੀਆਂ ਸੀ। ਇਹ ਛਾਬਾ ਰੋਟੀਆਂ ਵਾਲਾ ਆ ਗਿਆ ਜੀ। ਇਹ ਗਾਗਰ ਆ ਗਈ ਆ। ਇਹ ਪਤੀਲਾ ਆ ਗਿਆ, ਪਰਾਤ ਆ ਗਈ, ਇਹ ਬੀਬੀਆਂ ਦੀ ਇਹ ਟੋਕਰੀ ਆ ਗਈ ਆ। ਆਹ ਲੌਕ ਇਦਾਂ ਦੇ ਹੁੰਦੇ ਸੀ। ਆਹ ਅਮੀਰ ਘਰਾਂ ਦੇ ਹੁੰਦੀ ਸੀ ਟਰੇ। ਆਹ ਫੁੱਲ ਇਹਦੇ ਵਿੱਚ ਵਗੈਰਾ ਰੱਖ ਦਿੰਦੇ ਸੀ। ਇਹਨੂੰ ਡੋਲੂ ਸੱਦਦੇ ਸੀਗੇ। ਆਹ ਕੱਦੂਕਸ ਆ ਗਿਆ, ਹੁਣ ਤਾਂ ਇਲੈਕਟ੍ਰੋਨਿਕ ਚੀਜ਼ਾਂ ਆ ਗਈਆਂ। ਇਹ ਵੀ ਕੜਛੀ ਆ, ਜੇ ਆਪਾਂ ਕੋਈ ਪਿੰਡ ਦੇ ਵਿੱਚ ਫੰਕਸ਼ਨ ਤੇ ਇਹਨਾਂ ਦਾਲ ਵਰਤਾਉਂਦੇ ਸੀਗੇ। ਤੇ ਇਹ ਆਹ ਜਿਹੜਾ ਇਹ ਕਹੇ ਦਾ, ਇਹਨੂੰ ਛੰਨਾ ਹੀ ਕਹਿੰਦੇ ਸੀ, ਇਹ ਛੋਟਾ ਕੌਲ ਕਹਿੰਦੇ ਸੀ ਇਹਨੂੰ। ਆਹ ਮੇਰਾ ਖਿਆਲ ਹੁੱਕਾ ਵਾ, ਇਹ ਕੇਤਲੀ ਆ, ਆਹ ਇਹ ਭਾਂਡੇ ਆ ਗਏ ਆ। ਹੈਂ ਜੀ, ਆਹ ਰੇਡੀਓ ਆ ਗਿਆ, ਇਹਨੂੰ ਡੋਲ ਆ, ਜਿਹਨੂੰ ਯਮਲੇ ਜੱਟ ਨੇ ਕਿਹਾ ਜੰਗਲ ਦੇ ਵਿੱਚ ਕੂਆ ਲਵਾ ਦੇ, ਉੱਤੇ ਰਖਾ ਦੇ ਡੋਲ। ਹਾਂਜੀ, ਇਹ ਡੋਲ ਆ ਭਾਈ। ਇਹ ਬੰਦੇ ਇੱਥੇ ਨਾਲ ਆਏ ਆ। ਸਤਿ ਸ੍ਰੀ ਅਕਾਲ ਭਾਜੀ, ਕੀ ਨਾਂ ਆਪਣਾ?
ਆ ਬੜੈਚ ਸਾਹਿਬ ਨਾਲ ਕਰੋ ਜੀ ਪਹਿਲਾਂ।
ਆਪਣਾ ਨਾਂ ਕੀ ਆ?
ਕਾਲਾ ਜੀ, ਕਾਲਾ ਦਵਾਲਾ।
ਅੱਛਾ, ਆਪਣਾ ਕੀ ਨਾਂ ਜੀ, ਕਿੱਥੋਂ ਆਏ ਤੁਸੀਂ?
ਮੈਂ ਸਮਰਾਲੇ ਤੋਂ ਆਇਆ ਜੀ।
ਅੱਛਾ ਜੀ, ਇਹ ਪ੍ਰਦਰਸ਼ਨੀ ਤੁਸੀਂ ਲਾਈ ਆ?
ਹਾਂਜੀ, ਮੈਂ ਲਾਈ ਹੈ ਜੀ।
ਅੱਛਾ ਜੀ, ਇਹ ਪ੍ਰਦਰਸ਼ਨੀ ਦਾ ਮਤਲਬ ਕੀ ਆ ਇਹ ਲਾਉਣ ਦਾ, ਤੁਸੀਂ ਦੱਸੋ ਸਾਡੇ ਸਰੋਤਿਆਂ ਨੂੰ।
ਇਹ ਨਵੀਂ ਪੀੜ੍ਹੀ ਨੂੰ ਆਪਣੀ ਜਾਣਕਾਰੀ ਦੇਣ ਵਾਸਤੇ।
ਕਿ ਪਹਿਲਾਂ ਜ਼ਮਾਨੇ 'ਚ ਇਹ ਚੀਜ਼ਾਂ ਹੁੰਦੀਆਂ ਸੀ।
ਹਾਂਜੀ, ਵੀ ਇਹ ਵਰਤਦੇ ਹੁੰਦੇ ਸੀ ਆਪਣੇ ਬਜ਼ੁਰਗ। ਠੀਕ। ਉਹਨਾਂ ਨੂੰ ਦੱਸਣ ਵਾਸਤੇ ਯਾਨੀ ਇਹ ਚੀਜ਼ਾਂ ਲਾਈਆਂ ਨੇ ਮੈਂ ਆਪਣੇ। ਹਾਂਜੀ। ਹਾਂਜੀ, ਹਾਂ।
ਠੀਕ ਹੈ ਜੀ, ਬਹੁਤ ਖੁਸ਼ੀ ਹੋਈ ਤੁਹਾਨੂੰ ਵੀ ਮਿਲ ਕੇ, ਇਹ ਤੁਹਾਡੀ ਇਹ ਪ੍ਰਦਰਸ਼ਨੀ ਦੇਖ ਕੇ। Thank you very much. ਚਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਕੀ ਨਾਂ ਜੀ?
ਮੇਰਾ ਤਸਵਿੰਦਰ ਸਿੰਘ ਵੜੈਚ ਹੈ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਮੇਰਾ ਸਮਰਾਲੇ ਕੋਲ ਪਿੰਡ ਹੈ ਜੀ, ਦਬਾਲਾ ਪਿੰਡ।
ਇਹ ਜਿਹੜੀ ਪ੍ਰਦਰਸ਼ਨੀ ਤੁਸੀਂ ਲਾਈ ਆ ਪੁਰਾਤਨ ਸਮਾਨ ਦੀ, ਇਹ ਕੋਟ ਫਤੂਹੀ ਆਉਣ ਦਾ ਕਿੱਦਾਂ ਸਬੱਬ ਬਣ ਗਿਆ ਤੁਹਾਡਾ, ਇਹਦਾ ਰਸਤਾ ਕਾਇਮ ਕਿੱਦਾਂ ਕੀਤਾ ਤੁਸੀਂ?
ਹਾਂਜੀ। ਇਹ ਫੇਸਬੁੱਕ ਤੇ ਇਹਨਾਂ ਨੇ ਆਪਣੇ ਪੋਸਟ ਪਾਈ ਤੀ ਜੀ ਆਪਣੇ।
ਹਾਂਜੀ।
ਪੋਸਟਰ ਪਾਇਆ ਸੀ।
ਠੀਕ ਹੈ ਜੀ।
ਉਹਦੇ ਤੇ ਨੰਬਰ ਦਿੱਤੇ ਸੀ ਇਹਨਾਂ ਦੇ, ਫਿਰ ਨੰਬਰਾਂ ਤੇ ਮੈਂ ਕੰਟੈਕਟ ਕਰ ਲਿਆ ਜੀ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਕੀ ਇਹ ਪ੍ਰਦਰਸ਼ਨੀ ਦੇ ਨਾਲ ਤੁਹਾਡੇ ਘਰ ਦੀ ਰੋਟੀ ਪਾਣੀ ਚੱਲਦਾ ਕਿ ਨਹੀਂ ਚੱਲਦਾ?
ਨਹੀਂ ਜੀ, ਇਹਨਾਂ ਨਾਲ ਤਾਂ ਕੁਛ ਨਹੀਂ ਜਾਂਦਾ ਆਪਣੇ ਜੀ। ਮੈਂ ਤਾਂ ਖੇਤੀਬਾੜੀ ਕਰਦਾ ਆਪਣੇ।
ਠੀਕ ਹੈ ਜੀ।
ਹਾਂਜੀ, ਉੱਧਰੋਂ ਆਮਦਨ ਆਉਂਦੀ ਹੈ ਬਸ ਜੀ। ਇਹ ਜੇ ਕੋਈ ਸੇਵਾ ਦਾ ਹੀ ਹੈ ਬਸ ਇੱਕ।
ਇਹ ਕੋਈ ਕੰਮ ਲਾਹੇਵੰਦ ਨਹੀਂ ਲੱਗਦਾ ਮੈਨੂੰ।
ਲਾਹੇਵੰਦ ਕੋਈ ਨਹੀਂ ਹੈਗਾ ਜੀ।
ਹਾਂਜੀ।
ਇਹ ਤਾਂ ਘਾਟੇ ਦਾ ਸੌਦਾ ਜੀ ਸਮਾਂ ਦਾ।
ਆਮ ਲੋਕ ਇਹ ਲਵਾ ਕੇ ਖੁਸ਼ ਨਹੀਂ ਹੈਗੇ।
ਹਾਂਜੀ ਹਾਂ, ਮੇਰਾ ਖਰਚ ਬਹੁਤ ਹੋ ਜਾਂਦਾ ਜੀ, ਪਹਿਲਾਂ ਚੀਜ਼ਾਂ ਖਰੀਦਣੀਆਂ।
ਹਾਂਜੀ।
ਬਹੁਤ ਖਰਚ ਹੋ ਚੁੱਕਿਆ ਜੀ ਆਪਣੇ।
ਠੀਕ।
ਯਾਨੀ ਕੋਈ ਦਿੰਦੇ ਘੱਟ ਨੇ ਪੈਸਾ ਜੀ ਆਪਣੇ ਲਾਉਣ ਤੇ।
ਮੈਂ ਤਾਂ ਤੁਹਾਨੂੰ ਕਹੂੰਗਾ ਕਿ ਤੁਸੀਂ ਬਹਾਦਰ ਬੰਦੇ ਆ, ਤੁਹਾਡੀ ਸੋਚ ਨੂੰ ਮੈਂ ਸਲੂਟ ਕਰਦਾ ਕਿ ਇਹ ਜਿਹੜੀਆਂ ਪੁਰਾਤਨ ਚੀਜ਼ਾਂ ਤੁਸੀਂ ਸਾਂਭੀਆਂ ਵਾ। ਹਾਂਜੀ। ਹੁਣ ਜਿਹੜੀ ਨਵੀਂ ਜਨਰੇਸ਼ਨ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਕੋਈ ਵੀ।
ਹਾਂਜੀ।
ਹਾਂਜੀ, ਉਹਨਾਂ ਨੂੰ ਜਾਣਕਾਰੀ ਦੇਣ ਵਾਸਤੇ ਇਹ ਮੈਂ ਵੀ ਲਗਾਉਣਾ ਸਟਾਲਾਂ ਜੀ ਆਪਣੇ।
ਠੀਕ ਹੈ।
ਵੀ ਵੱਧ ਤੋਂ ਵੱਧ ਜਿਹੜੇ ਨਵੇਂ ਪੀੜ੍ਹੀ ਆਪਣੇ, ਹਾਂਜੀ, ਉਹਨਾਂ ਨੂੰ ਜਾਣਕਾਰੀ ਮਿਲ ਸਕੇ ਇਹ ਚੀਜ਼ਾਂ ਬਾਰੇ ਵੀ ਕਿਵੇਂ ਆਪਣੇ ਬਜ਼ੁਰਗ ਇਹ ਚੀਜ਼ਾਂ ਵਰਤਦੇ ਸੀ, ਕਿਵੇਂ ਉਹ ਹੱਥੀਂ ਕੰਮ ਕਰਦੇ ਸੀ।
ਇੱਕ ਭਾਜੀ ਹੈ ਨਾ, ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ, ਇਹਨੂੰ ਛੱਡਿਓ ਨਾ ਤੁਸੀਂ। ਜੀ। ਇਹ ਪੁਰਾਤਨ ਚੀਜ਼ਾਂ ਦੀ, ਇਹਨਾਂ ਦੀ ਕੀਮਤ ਨਹੀਂ ਕੋਈ ਵੀ, ਪੈਸਾ ਤੁਹਾਨੂੰ ਕੋਈ ਥੋੜ੍ਹਾ ਦੇਵੇ, ਬਹੁਤਾ ਹੋਵੇ। ਹਾਂਜੀ। ਇਹ ਵੀ ਇੱਕ ਭਗਤੀ ਆ, ਦੂਜੇ ਚੀਜ਼ ਨੂੰ ਦਿਖਾਲਣਾ। ਇੱਕ ਮੁਹੰਮਦ ਸਦੀਕ ਨੇ ਗਾਣਾ ਗਾਇਆ ਵਾ, ਚਲੋ ਅਸੀਂ ਕਹਿੰਦੇ ਤਾਂ ਨਹੀਂ ਚੰਗੇ ਲੱਗਦਾ, ਪਰ ਇਹ ਸੱਚਾਈ ਆ। ਦਿਲ ਨੂੰ ਟਿਕਾਣੇ ਰੱਖੀਏ, ਯਾਰ ਹੋਣਗੇ ਮਿਲਣਗੇ ਆਪੇ। ਹਾਂਜੀ। ਇਹ ਦਿਲ ਨੂੰ ਟਿਕਾਣੇ ਰੱਖ ਕੇ ਤੁਰੇ ਰਹੋ, ਹਾਂਜੀ, ਪਰ ਪਰਮਾਤਮਾ ਮਿਹਰ ਕਰਦਾ ਜ਼ਰੂਰ।
ਬਿਲਕੁਲ ਜੀ, 24-25 ਸਾਲ ਹੋ ਗਏ ਜੀ ਮੈਨੂੰ ਕਰਦੇ ਨੂੰ ਇਹ ਚੀਜ਼ਾਂ।
ਅੱਛਾ ਜੀ।
ਬਾਕੀ ਅੱਗੇ ਵੀ ਦੇਖਦੇ ਜੀ, ਜਿੰਨਾ ਚਿਰ ਸਾਂਭ ਹੋਈ ਸਾਂਭੂਗਾ ਜੀ ਆਪਣੇ।
ਠੀਕ ਹੈ ਜੀ।
ਹਾਂਜੀ, ਹਾਂ।
ਮੈਂ ਆਪਣੇ ਦਰਸ਼ਕਾਂ ਨੂੰ ਵੀ ਕਹਿੰਦਾ, ਇਹ ਬਾਈ ਜੀ ਦਾ ਸਾਥ ਦਿਓ। ਆਪਣਾ ਐਡਰੈਸ, ਫੋਨ ਨੰਬਰ ਵਗੈਰਾ ਫੇਰ ਦੁਬਾਰਾ ਦੱਸੋ।
ਹਾਂਜੀ, ਮੇਰਾ ਫੋਨ ਹਾਂਜੀ, ਨਾਂ ਹੈਗਾ ਤਸਵਿੰਦਰ ਸਿੰਘ ਵੜੈਚ ਜੀ।
ਨਾਂ ਦੱਸੋ ਪਹਿਲਾਂ।
ਹਾਂਜੀ। ਪਿੰਡ ਹੈਗਾ ਦਬਾਲਾ ਜੀ, ਸਮਰਾਲੇ ਦੇ ਕੋਲ।
ਇਹ ਡਾਕਖਾਨਾ?
ਡਾਕਖਾਨਾ ਨਾਗਰਾ ਜੀ।
ਅੱਛਾ ਜੀ।
ਤਹਿਸੀਲ ਸਮਰਾਲਾ ਜੀ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ।
ਨੰਬਰ ਹੈਗਾ ਜੀ ਮੇਰਾ 75279 31887।
ਇੰਗਲਿਸ਼ ਚ ਦੱਸ ਸਕਦੇ ਆ?
ਹਾਂਜੀ, 7527931887 ਜੀ।
Thank you very much.
ਸ਼ੁਕਰੀਆ।
ਕੀ ਚੀਜ਼ਾਂ ਦੇ ਵਿੱਚ ਇਹ ਬੀਬੀ ਇਹ ਫੋਨ ਸੁਣਦੀ ਹੈ।